ਅੱਜ ਅਸੀਂ front neck design with potli button ਬਣਾਉਣ ਦੀ ਜਾਂਚ ਸਿੱਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫਿਊਜ਼ਿੰਗ ਪੇਪਰ ਦਾ ਇਸ ਤਰੀਕੇ ਨਾਲ ਟੁਕੜਾ ਲੈ ਲਿਆ ਹੈ ਔਰ ਉਹਨੂੰ ਉੱਪਰੋਂ ਹਲਕੀ ਜਿਹੀ ਪ੍ਰੈਸ ਲਗਾ ਕੇ ਉਹਨੂੰ ਸਿਕਿਉਰ ਕਰ ਲਿਆ ਹੈ ਤਾਂ ਕਿ ਇਹ ਇੱਧਰ ਉੱਧਰ ਨੂੰ ਖਿਸਕੇ ਨਹੀਂ। ਠੀਕ ਹੈ, ਅਸੀਂ ਢਾਈ ਇੰਚ ਦਾ ਅਸੀਂ ਯਾਨੀ ਕਿ ਡਬਲ ਫੋਲਡ ਦੇ ਵਿੱਚ ਨੈਕ ਰੱਖ ਰਹੇ ਹਾਂ। ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ ਔਰ ਇੱਕ ਇੰਚ ਕੀ ਵੱਧ ਮਾਰਕ ਲਗਾਇਆ ਹੋਇਆ ਹੈ। ਛੇ ਇੰਚ ਅਸੀਂ ਇਹਨੂੰ ਡੀਪ ਰੱਖ ਰਹੇ ਹਾਂ ਆਪਣੇ ਨੈਕ ਨੂੰ ਤੇ ਪੰਜ ਇੰਚ ਸਾਡਾ ਚੌੜਾ ਨੈਕ ਹੈ। ਠੀਕ ਹੈ, ਔਰ ਉਸ ਤੋਂ ਬਾਅਦ ਫਿਰ ਆਪਾਂ ਇਹਦਾ ਬਾਕਸ ਬਣਾ ਲੈਣਾ ਹੈ। ਬਾਕਸ ਬਣਾਉਣ ਤੋਂ ਬਾਅਦ ਫਿਰ ਆਪਾਂ ਇਹਦਾ ਰਾਊਂਡ ਨੈਕ ਦੇ ਸ਼ੇਪ ਦੇ ਵਿੱਚ ਇਹਨੂੰ ਡਰਾ ਕਰਨਾ ਹੈ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਇੱਕ ਇੰਚ ਤੇ ਇਸ ਤਰੀਕੇ ਨਾਲ ਡਰਾ ਕਰਨਾ ਹੈ। ਔਰ ਜਿੱਥੇ ਆਪਾਂ ਨੈਕ ਦੀ ਜਿੱਥੋਂ ਡੀਪ ਰੱਖਿਆ ਹੈ, ਉਸ ਤੋਂ ਬਾਅਦ ਆਪਾਂ ਸੱਤ ਇੰਚ ਤੇ ਇੱਕ ਇੱਕ ਹੋਰ ਮਾਰਕ ਕਰਾਂਗੇ। ਠੀਕ ਹੈ, ਤਾਂ ਨੀਚੇ ਪਲੈਕਟ ਬਣਾਉਣ ਲਈ। ਔਰ ਜਿਹੜਾ ਛੋਟੇ ਛੋਟੇ ਆਪਾਂ ਇੰਚੀ ਟੇਪ ਤੇ ਲਾਈਨਾਂ ਵੇਖਦੇ ਹਾਂ, ਉਹ ਇੱਕ ਲਾਈਨ ਜਿਹਨੂੰ ਇੱਕ ਸੂਤ ਵੀ ਕਹਿੰਦੇ ਹਾਂ, ਉਹਦੇ ਬਰਾਬਰ ਆਪਾਂ ਇੱਕ ਹੋਰ ਇੱਕ ਲਾਈਨ ਡਰਾ ਕਰਨੀ ਹੈ ਡਬਲ ਸਾਈਡ ਵਾਲੇ ਪਾਸਿਓਂ। ਠੀਕ ਹੈ, ਜਿੱਥੇ ਫੋਲਡ ਹੋਇਆ ਹੈ ਸਾਡਾ ਬੁਕਰਮ ਵਾਲਾ ਹਿੱਸਾ, ਔਰ ਇੱਕ ਇੱਕ ਇੰਚ ਦੀ ਇਸ ਤਰੀਕੇ ਨਾਲ ਨੀਚੇ ਤੱਕ ਮਾਰਕ ਕਰ ਲੈਣਾ ਹੈ ਔਰ ਸੱਤ ਇੰਚ ਜਿੱਥੇ ਆਪਾਂ ਮਾਰਕ ਲਗਾਇਆ ਸੀ ਉੱਥੋਂ ਤੱਕ। ਫਿਰ ਇਹ ਸਾਰੀਆਂ ਲਾਈਨਾਂ ਨੂੰ ਸਿੱਧੀਆਂ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਇਹਦੀ ਨੈਕ ਦੇ ਚਾਰ ਪਾਸਿਓਂ ਵੀ ਇਸ ਤਰੀਕੇ ਦੇ ਨਾਲ ਆਪਾਂ ਇੱਕ ਇੱਕ ਇੰਚ ਤੇ ਮਾਰਕ ਕਰਕੇ ਔਰ ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਇਸ ਤਰੀਕੇ ਨਾਲ ਡਰਾ ਕਰਕੇ ਫਿਰ ਇਹਦੀ ਕਟਿੰਗ ਕਰ ਲੈਣੀ ਹੈ। ਠੀਕ ਹੈ, ਆ ਵੇਖੋ, ਇਸ ਤਰੀਕੇ ਨਾਲ ਅਸੀਂ ਇੱਕ ਇੱਕ ਇੰਚ ਤੇ ਮਾਰਕ ਕੀਤਾ ਸੀ, ਡਰਾ ਕੀਤਾ। ਔਰ ਜਿਹੜੇ ਬਿਗਨਰਸ ਨੇ ਇੱਥੋਂ ਅੱਧੇ ਇੰਚ ਦਾ ਮਾਰਜਨ ਛੱਡ ਕੇ ਫਿਰ ਕਟਿੰਗ ਕਰਨ ਤਾਂ ਕਿ ਸਾਡਾ ਉੱਪਰੋਂ ਨੈਕ ਜਿਹੜਾ ਫੈਲੇਗਾ ਨਹੀਂ ਔਰ ਬਾ ਫਿਰ ਬਾਅਦ ਦੇ ਵਿੱਚ ਚੌੜਾ ਵੀ ਨਹੀਂ ਹੋਏਗਾ। ਔਰ ਸਭ ਤੋਂ ਪਹਿਲਾਂ ਆਪਾਂ ਜਿਹੜਾ ਇੱਕ ਸੂਤ ਦੀ ਆਪਾਂ ਇਸ ਤਰੀਕੇ ਨਾਲ ਮਾਰਕ ਕੀਤਾ ਸੀ, ਉਹਨੂੰ ਕਟਿੰਗ ਕਰਕੇ ਸਾਈਡ ਤੇ ਕਰ ਦੇਣਾ ਹੈ। ਠੀਕ ਹੈ, ਆਪਾਂ ਦੋ ਜਿਹੜੇ ਲਾਈਨਾਂ ਹੁੰਦੀਆਂ ਨੇ ਇੰਚੀ ਟੇਪ ਦੇ ਵਿੱਚ, ਉਹਦੇ ਵਿੱਚੋਂ ਵੀ ਇੱਕ ਲਾਈਨ, ਦੋਨਾਂ ਲਾਈਨਾਂ ਦੇ ਵਿੱਚ ਵਾਲਾ ਜਿਹੜਾ ਹਿੱਸਾ ਹੈ, ਸਿਰਫ ਓਨਾ ਹੀ ਇਹ ਕਟਿੰਗ ਕਰਨਾ ਹੈ। ਔਰ ਉੱਪਰੋਂ ਅੱਧਾ ਇੰਚ ਦਾ ਇਸ ਤਰੀਕੇ ਨਾਲ ਗੈਪ ਛੱਡਣ ਤੋਂ ਬਾਅਦ ਫਿਰ ਆਪਾਂ ਜਿੱਥੇ ਢਾਈ ਇੰਚ ਦਾ ਮਾਰਕ ਕੀਤਾ ਸੀ, ਉੱਥੋਂ ਆਪਾਂ ਨੈਕ ਨੂੰ ਗੋਲ ਇਸ ਤਰੀਕੇ ਨਾਲ ਵਿੱਚੋਂ ਕਟਿੰਗ ਕਰ ਦੇਣਾ ਹੈ। ਤੁਸੀਂ ਆਪਣੇ ਮੀਜ਼ਰ ਦੇ ਅਕੋਰਡਿੰਗ ਘੱਟ ਵੱਧ ਲੈ ਸਕਦੇ ਹੋ। ਔਰ ਇਸ ਤਰੀਕੇ ਨਾਲ ਸੈਂਟਰ ਤੋਂ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਜਿੱਥੇ ਬਾਹਰ ਵਾਲੀ ਲਾਈਨ ਡਰਾ ਕੀਤੀ ਸੀ, ਆਪਾਂ ਉੱਥੋਂ ਕਟਿੰਗ ਕਰ ਦਿਆਂਗੇ ਇਹਨੂੰ। ਪੇਸਟਿੰਗ ਬੁਕਰਮ ਹੈ ਸਾਡੇ ਕੋਲ, ਇਸ ਤਰੀਕੇ ਦੇ ਨਾਲ ਆਪਾਂ ਇਹ ਈਜ਼ੀ ਪੇਸਟ ਹੋ ਜਾਏਗੀ। ਔਰ ਤੁਸੀਂ ਵੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਬੜੀ ਧਿਆਨ ਦੇ ਨਾਲ। ਔਰ ਪਹਿਲਾਂ ਤੁਸੀਂ ਇਸ ਦੋਨੋਂ ਬੁਕਰਮ ਨੂੰ ਜਿੱਥੇ ਥੋੜ੍ਹਾ ਹਲਕੇ ਹਲਕੇ ਦਾਣੇਦਾਰ ਹੁੰਦਾ, ਉਹ ਸਾਈਡ ਨੂੰ ਆਪਸ ਦੇ ਵਿੱਚ ਮਿਲਾ ਕੇ ਤੁਸੀਂ ਇਹਨੂੰ ਹਲਕਾ ਜਿਹਾ ਪ੍ਰੈਸ ਲਗਾ ਕੇ ਇਹਨੂੰ ਚਿਪਕਾ ਸਕਦੇ ਹੋ ਤਾਂ ਕਿ ਇਹ ਬਾਰ-ਬਾਰ ਇੱਧਰ ਨੂੰ ਸਲਿੱਪ ਨਾ ਹੋਏ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡਾ ਨੈਕ ਵੇਖੋ ਜੀ, ਆ ਇੱਥੋਂ ਆਪਾਂ ਮਾੜਾ ਜਿਹਾ ਤਿਰਛਾ ਕੱਟਣਾ ਹੈ, ਇੱਥੋਂ ਨਹੀਂ, ਠੀਕ ਹੈ, ਚੌਰਸ ਨਹੀਂ ਕਰਨਾ। ਔਰ ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਪੜੇ ਤੇ ਪੇਸਟ ਕਰ ਲੈਣਾ ਹੈ ਚੰਗੀ ਤਰੀਕੇ ਦੇ ਨਾਲ। ਔਰ ਉਸ ਤੋਂ ਬਾਅਦ ਇਹਨੂੰ ਇੱਕ ਇੱਕ ਇੰਚ ਦਾ ਬਾਹਰੋਂ ਇਹਦਾ ਮਾਰਜਨ ਛੱਡਦਿਆਂ ਹੋਇਆਂ ਆਪਾਂ ਸੈਂਟਰ ਦੇ ਵਿੱਚ ਇੱਥੇ ਕੋਰਨਰ ਦੇ ਵਿੱਚ ਕੱਟ ਲਗਾ ਕੇ ਇਹਨੂੰ ਚਾਰੋਂ ਪਾਸੇ ਆਪਾਂ ਸਿਲਾਈ ਕਰਕੇ ਇਸ ਤਰੀਕੇ ਦੇ ਨਾਲ ਬਣਾ ਲਿਆ ਹੈ। ਔਰ ਆਪਾਂ ਲਾਈਨਿੰਗ ਅਟੈਚ ਕਰ ਲਈ ਸੀ ਆਪਣੇ ਫਰੰਟ ਵਾਲੇ, ਠੀਕ ਹੈ, ਪਾਰਟ ਦੇ ਨਾਲ। ਔਰ ਜਿਹੜਾ ਆਪਾਂ ਨੈਕ ਰੈਡੀ ਕੀਤਾ ਸੀ, ਆਪਾਂ ਉਹਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਆਪਣੇ ਸ਼ਰਟ ਦਾ ਵੀ ਫਰੰਟ ਵਾਲੇ ਪਾਰਟ ਦਾ ਵੀ ਹਾਫ ਲੈ ਕੇ ਔਰ ਇਹਦਾ ਵੀ ਨੀਚੇ ਤੱਕ ਹਾਫ ਕਰਕੇ ਤੇ ਇਸ ਤਰੀਕੇ ਨਾਲ ਵਿੱਚੋਂ ਸੈਂਟਰ 'ਚੋਂ ਆਪਾਂ ਸਿਲਾਈ ਲਗਾ ਕੇ ਇਹਨਾਂ ਨੂੰ ਇਹਦਾ ਸੈਂਟਰ ਕਰ ਲੈਣਾ ਔਰ ਸਿਕਿਉਰ ਕਰ ਲੈਣਾ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਦਾ ਇਸ ਤਰੀਕੇ ਨਾਲ ਵੇਖੋ, ਸੈਂਟਰ ਕਰਨ ਤੋਂ ਬਾਅਦ ਆਪਾਂ ਇਹਦਾ ਲਾਈਨ ਲਗਾ ਡਰਾ ਕਰ ਲਈ ਸੀ ਔਰ ਇਹਦੇ ਵਿੱਚੋਂ ਸਿਕਿਉਰ ਕਰ ਲਿਆ ਸੀ ਸਲਿੱਪ ਨਾ ਕਰੇ। ਔਰ ਆਪਾਂ ਫਿਰ ਬੁਕਰਮ ਦੇ ਬਿਲਕੁਲ ਨਾਲ ਨਾਲ ਆਪਾਂ ਸਿਲਾਈ ਕਰਨੀ ਹੈ ਨੈਕ ਦੇ ਜਿਹੜਾ ਆਪਾਂ ਕਟਿੰਗ ਕੀਤਾ ਹੋਇਆ ਹੈ। ਇਸ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਾਲ ਨਾਲ ਸਿਲਾਈ ਆਉਣੀ ਚਾਹੀਦੀ, ਬੁਕਰਮ ਦੇ ਉੱਪਰ ਬਿਲਕੁਲ ਵੀ ਨਹੀਂ ਚੜ੍ਹਨੀ ਚਾਹੀਦੀ। ਔਰ ਇੱਥੇ ਆਪਾਂ ਇੱਥੇ ਤਿਰਛਾ ਬਣਾਉਣਾ ਹੈ, ਠੀਕ ਹੈ, ਨੀਚੇ ਤੋਂ ਆਪਾਂ ਜਿੱਥੋਂ ਹੁਣੇ ਸਿਲਾਈ ਲਗਾਈ ਸੀ। ਔਰ ਇਸ ਤਰੀਕੇ ਨਾਲ ਸਾਰੀ ਸਿਲਾਈ ਨੂੰ ਕੰਪਲੀਟ ਕਰ ਦਿੱਤਾ ਹੈ ਬਿਨਾਂ ਬੁਕਰਮ ਤੇ ਚੜਾਇਆ ਹੋਇਆ ਸਟਿਚ ਨੂੰ, ਠੀਕ ਹੈ। ਆਪਾਂ ਇਹਨੂੰ ਜਿਹੜਾ ਐਕਸਟਰਾ ਵਿੱਚ ਪਾਰਟ ਹੈ ਉਹਨੂੰ ਕਟਿੰਗ ਕਰ ਦਾਂਗੇ ਅੱਧੇ ਅੱਧੇ ਇੰਚ ਦਾ ਮਾਰਜਨ ਛੱਡਦਿਆਂ ਹੋਇਆਂ। ਔਰ ਇਸ ਤਰੀਕੇ ਦੇ ਨਾਲ ਕਟਿੰਗ ਕਰਨ ਤੋਂ ਬਾਅਦ ਵਿੱਚ ਸੈਂਟਰ ਚੋਂ ਕੱਟ ਲਗਾਉਣਾ ਹੈ। ਯਾਦ ਰਹੇ ਕਿ ਆਪਾਂ ਵਿੱਚ ਸਾਡੀ ਬੁਕਰਮ ਦਾ ਉਹ ਨਾ ਕੱਟਿਆ ਜਾਵੇ, ਆਪਾਂ ਬਿਲਕੁਲ ਸੈਂਟਰ ਦੇ ਵਿੱਚੋਂ ਹੀ ਇਹਨੂੰ ਕਟਿੰਗ ਕਰਨਾ ਹੈ ਔਰ ਲਾਸਟ ਵਾਲੀ ਸਿਲਾਈ ਬਚਾ ਕੇ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਬੜੇ ਹੀ ਸਾਵਧਾਨੀ ਦੇ ਨਾਲ ਇਹਨੂੰ ਕਟਿੰਗ ਕਰਨਾ ਹੈ। ਔਰ ਆਪਾਂ ਜਿਹੜੇ ਕੋਰਨਰ ਹੈ ਇਹਨਾਂ ਨੂੰ ਕੱਟ ਕੇ ਔਰ ਜਿੱਥੇ ਗੁਲਾਈ ਹੈ ਉੱਥੇ ਛੋਟੇ ਛੋਟੇ ਕੱਟਸ ਲਗਾ ਕੇ ਫਿਰ ਆਪਾਂ ਇਹਨਾਂ ਨੂੰ ਸਿੱਧੀ ਸਾਈਡ ਨੂੰ ਟਰਨ ਕਰਾਂਗੇ। ਤੁਸੀਂ ਕਿਸੇ ਵੀ ਨੁਕੀਲੀ ਚੀਜ਼ ਦੇ ਨਾਲ ਇਹਦੇ ਕੋਰਨਰ ਚੰਗੀ ਤਰੀਕੇ ਦੇ ਨਾਲ ਬਣਾ ਲੈਣੇ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਸਾਡੇ ਕੋਰਨਰ ਕੱਢ ਲੈਣੇ ਨੇ ਵਧੀਆ ਤਰੀਕੇ ਨਾਲ। ਫਿਰ ਕੋਰਨਰ ਸਾਰੇ ਅੱਛੇ ਤਰੀਕੇ ਨਾਲ ਕੱਢਣ ਤੋਂ ਬਾਅਦ ਤੁਸੀਂ ਇਹਨੂੰ ਪ੍ਰੈਸ ਕਰ ਲੈਣਾ ਸੀ, ਪ੍ਰੈਸ ਕਰ ਲਿਆ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕੀਤਾ ਹੈ, ਬਿਲਕੁਲ ਨੈਕ ਦੀ, ਠੀਕ ਹੈ, ਲੈਂਥ ਦੇ ਅਕੋਰਡਿੰਗ ਜੋ ਥੱਲੇ ਪਲੈਕਟ ਬਣਾਇਆ ਸੀ, ਦੋ ਇੰਚ ਦੀ ਪੱਟੀ ਬਣਾ ਕੇ ਚਾਰੋਂ ਪਾਸੇ ਸਿਲਾਈ ਕਰ ਲਈ ਹੈ, ਸੈਂਟਰ ਬਣਾ ਲਿਆ ਹੈ। ਔਰ ਆਪਾਂ ਪੋਟਲੀ ਬਟਨ ਇਸ ਤਰੀਕੇ ਨਾਲ ਬਣਾ ਲਏ ਹਨ। ਪੋਟਲੀ ਬਟਨ ਦਾ ਮੈਂ ਲਿੰਕ ਵੀਡੀਓ ਦੇ ਵਿੱਚ ਦੇ ਦਿਆਂਗੀ, ਤੁਸੀਂ ਉੱਥੋਂ ਬਣਾਉਣ ਦੀ ਜਾਚ ਸਿੱਖ ਲੈਣਾ। ਔਰ ਇਸ ਤਰੀਕੇ ਦੇ ਨਾਲ ਜਿਹੜੇ ਬਿਗਨਰਸ ਨੇ ਉਹ ਇੱਥੇ ਮੋਟੇ ਬਖੇ ਦੇ ਨਾਲ ਇੱਥੇ ਸਿਲਾਈ ਲਗਾ ਕੇ ਇਹਨੂੰ ਸਿਕਿਉਰ ਕਰ ਲੈਣ, ਤਾਂ ਕਿ ਸਾਡਾ ਜਿਹੜਾ ਨੀਚੇ ਵਾਲੀ ਪੱਟੀ ਹੈ ਉਹ ਇੱਧਰ ਉੱਧਰ ਨੂੰ ਸਲਿੱਪ ਨਾ ਕਰੇ ਔਰ ਬਹੁਤ ਹੀ ਆਸਾਨੀ ਦੇ ਨਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਾਡੀ ਨੈਕ ਬਣ ਕੇ ਰੈਡੀ ਹੋ ਜਾਏਗਾ। ਅਗਰ ਨਾ ਹੀ ਪਹਿਲਾਂ ਸਿਲਾਈ ਲਗਾਵਾਂਗੇ ਤੇ ਬਾਰ-ਬਾਰ ਇੱਧਰ ਉੱਧਰ ਨੂੰ ਖਿਸਕੇਗੀ ਤੇ ਥੱਲਿਓਂ ਵਿੰਗੀ ਟੇਢੀ ਵੀ ਹੋ ਸਕਦੀ ਹੈ, ਫਿਰ ਬਾਅਦ ਵਿੱਚ ਬਹੁਤ ਪ੍ਰੋਬਲਮ ਕਰਦੀ ਹੈ, ਠੀਕ ਹੈ। ਨੈਕ ਦੇ ਆਪਾਂ ਬਿਲਕੁਲ ਕਿਨਾਰੇ ਕਿਨਾਰੇ ਸਿਲਾਈ ਲਗਾਉਂਦਿਆਂ ਹੋਇਆਂ ਇਸ ਤਰੀਕੇ ਦੇ ਨਾਲ ਆਪਾਂ ਪਲੈਕਟ ਤੱਕ ਆ ਜਾਣਾ ਹੈ। ਇਸ ਤਰੀਕੇ ਦੇ ਨਾਲ ਪਲੈਕਟ ਤੱਕ ਲਗਾ ਕੇ ਇਹਨੂੰ ਜਿੱਥੇ ਆਪਾਂ ਨੀਚੇ ਪੱਟੀ ਬਣਾਈ ਹੋਈ ਹੈ ਔਰ ਫਿਰ ਆਪਾਂ ਇਹਦੇ ਬਿਲਕੁਲ ਕਿਨਾਰੇ ਕਿਨਾਰੇ ਸਿਲਾਈ ਲਗਾ ਲੈਣੀ ਹੈ। ਔਰ ਜਿੱਥੇ ਆਪਾਂ ਕੱਟ ਲਗਾਇਆ ਸੀ, ਇੱਥੇ ਜਿੱਥੇ ਪੱਟੀ ਅਟੈਚ ਕੀਤੀ, ਇੱਥੋਂ ਤੱਕ ਆਪਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਔਰ ਇੱਥੋਂ ਤੱਕ ਸਿਲਾਈ ਲਗਾਉਣ ਤੋਂ ਬਾਅਦ ਸਿਲਾਈ ਨੂੰ ਪੱਕਾ ਕਰਕੇ ਤੁਸੀਂ ਨੀਚੇ ਤੋਂ ਇਹਨੂੰ ਦਾ ਸਿਲਾਈ ਦਾ ਮੂੰਹ ਮਸ਼ੀਨ ਦਾ ਇਸ ਤਰੀਕੇ ਨਾਲ ਪੈਰ ਦਾ ਆਪਾਂ ਸਾਹਮਣੇ ਸਾਈਡ ਨੂੰ ਮੋੜ ਲੈਣਾ ਹੈ। ਔਰ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿਹੜੇ ਪੋਟਲੀ ਬਟਨ ਬਣਾਏ ਹੋਏ ਨੇ ਆਪਾਂ, ਤੁਸੀਂ ਧਿਆਨ ਨਾਲ ਇਹਨੂੰ ਆਪਣੇ ਜਿੰਨੇ ਵੀ ਤੁਸੀਂ ਲਗਾਉਣੇ ਚਾਹੁੰਦੇ ਹੋ, ਤੁਸੀਂ ਇਸੇ ਮਾਰਜਨ ਦੇ ਹਿਸਾਬ ਦੇ ਨਾਲ ਇਹਨੂੰ ਪਹਿਲਾਂ ਲਾਈਨ ਇਹਦੇ ਆ ਜਿਹੜਾ ਤੁਹਾਨੂੰ ਸਿਲਾਈ ਦਿਖਾਈ ਦੇ ਰਹੀ ਹੈ, ਇੱਥੇ ਆਪਾਂ ਅਟੈਚ ਕਰਨੇ ਨੇ। ਤੁਸੀਂ ਪਹਿਲਾਂ ਇਸ ਤਰੀਕੇ ਦੇ ਨਾਲ ਥੱਲੇ ਮਾਰਕ ਕਰ ਲੈਣਾ ਕਿ ਕਿੱਥੇ ਕਿੰਨੇ ਤੁਸੀਂ ਡਿਸਟੈਂਸ ਤੇ ਲਗਾ ਰਹੇ ਹੋ ਔਰ ਕਿੰਨੇ ਨੂੰ ਲਗਾਉਣੇ ਨੇ, ਠੀਕ ਹੈ। ਉਹ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਔਰ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲਗਾ ਸਕਦੇ ਹੋ, ਠੀਕ ਹੈ। ਮੈਂ ਇਹਦੇ ਵਿੱਚ ਅੱਧੇ ਪੌਣੇ ਇੰਚ ਦਾ ਹੀ ਮਾਰਜਨ ਛੱਡਿਆ ਹੈ ਔਰ ਇਸ ਤਰੀਕੇ ਦੇ ਨਾਲ ਇੱਥੇ ਬਹੁਤ ਹੀ ਹੌਲੀ ਹੌਲੀ ਲਗਾਉਣਾ ਹੈ ਤੁਸੀਂ ਔਰ ਕਾਹਲੀ ਬਿਲਕੁਲ ਨਹੀਂ ਕਰਨੀ। ਇੱਥੇ ਇਸ ਤਰੀਕੇ ਦੇ ਨਾਲ ਆਪਾਂ ਹੌਲੀ ਹੌਲੀ ਇੱਕ ਇੱਕ ਰੱਖਦੇ ਜਾਵਾਂਗੇ ਔਰ ਜਿੱਥੇ ਆਪਾਂ ਪਹਿਲਾਂ ਸਿਲਾਈ ਲਗਾਈ ਸੀ ਜਿਹੜੀ ਬਰੀਕ ਪੱਖੇ ਦੇ ਨਾਲ, ਉਹਦੇ ਉੱਪਰ ਸਾਡੀ ਸਿਲਾਈ ਆਉਣੀ ਚਾਹੀਦੀ ਹੈ ਔਰ ਜਿਹੜੇ ਪੋਟਲੀ ਬਟਨ ਦੇ ਮੂੰਹ ਨੇ ਉਹ ਸਿਲਾਈ ਤੋਂ ਬਾਹਰ ਆਉਣੇ ਚਾਹੀਦੇ ਨੇ, ਠੀਕ ਹੈ। ਜਿੰਨੇ ਵੀ ਇਹਦੇ ਐਕਸਟਰਾ ਵਾਲੇ ਮਾਰਜਨ ਨੇ ਨਾ, ਜਿਹੜੇ ਪਿੱਛੋਂ ਆਪਾਂ ਬਣਾਇਆ ਹੋਇਆ ਪੋਟਲੀ ਬਟਨ ਦਾ, ਪਿੱਛੇ ਜਿਹੜੇ ਕੱਪੜੇ ਦੇ ਮਾਰਜਨ ਹੁੰਦੇ ਨੇ, ਉਹ ਸਿਲਾਈ ਤੋਂ ਇਸ ਸਾਈਡ ਆਉਣੇ ਚਾਹੀਦੇ ਨੇ ਜਿੱਧਰ ਸਾਡੀ ਪੱਟੀ ਦਿਖਾਈ ਦੇ ਰਹੀ ਹੈ ਆਪ ਜੀ ਨੂੰ, ਠੀਕ ਹੈ। ਬਿਲਕੁਲ ਇਕੁਅਲ ਹੀ ਲਗਾਉਣੇ ਨੇ ਔਰ ਇੱਕੇ ਲਾਈਨ ਦੇ ਵਿੱਚ ਇਸ ਤਰੀਕੇ ਨਾਲ ਲਗਾਉਣੇ ਨੇ, ਤੁਸੀਂ ਵਿੰਗੇ ਟੇਢੇ ਨਹੀਂ ਕਰ ਲੈਣੇ, ਬੜੇ ਧਿਆਨ ਦੇ ਨਾਲ, ਠੀਕ ਹੈ। ਔਰ ਇਸ ਤਰੀਕੇ ਨਾਲ ਲਗਾਉਣ ਤੋਂ ਬਾਅਦ ਤੁਸੀਂ ਉੱਪਰ ਤੱਕ ਸਿਲਾਈ ਲਗਾ ਕੇ ਔਰ ਇਹਨੂੰ ਫਿਰ ਵਾਪਸ ਆਪਾਂ ਸਿਲਾਈ ਨੂੰ ਬੈਕ ਨੂੰ ਟਰਨ ਕਰ ਦਿਆਂਗੇ ਔਰ ਤੁਸੀਂ ਵੇਖ ਸਕਦੇ ਹੋ। ਔਰ ਆਹ ਜਿਹੜੀ ਉਰਲੀ ਵਾਲੀ ਸਿਲਾਈ ਹੈ ਮੋਟੇ ਬੱਖੇ ਵਾਲੀ, ਇਹ ਆਪਾਂ ਬਾਅਦ ਦੇ ਵਿੱਚ ਇਹਨੂੰ ਖੋਲ੍ਹ ਸਕਦੇ ਹਾਂ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਸਿਲਾਈ ਆਪਾਂ ਥੋੜ੍ਹਾ ਜਿਹਾ ਇਹਦਾ ਗੈਪ ਛੱਡ ਕੇ ਆਪਾਂ ਹੋਰ ਉਰਾਂ ਨੂੰ ਸਿਲਾਈ ਇਹਦੇ ਉੱਪਰ ਇੱਕ ਹੋਰ ਲਗਾ ਦੇਣੀ, ਤਾਂ ਕਿ ਸਾਡੇ ਜਿਹੜੇ ਬਟਨ ਨੇ ਉਹ ਹੋਰ ਵੀ ਪੋਟਲੀ ਬਟਨ ਨੇ ਜਿਹੜੇ ਹੋਰ ਵੀ ਸਿਕਿਉਰ ਹੋ ਜਾਣ। ਔਰ ਠੀਕ ਹੈ, ਆਪਾਂ ਇੱਕ ਸਿਲਾਈ ਹੋਰ ਲਗਾ ਲੈਣੀ ਹੈ ਥੋੜ੍ਹੀ ਜਿਹੀ ਉਸ ਸਿਲਾਈ ਤੋਂ ਥੋੜ੍ਹੀ ਜਿਹੀ ਉਰੇ ਨੂੰ ਲਗਾ ਕੇ ਆਪਾਂ ਇਹਨਾਂ ਨੂੰ ਬਿਲਕੁਲ ਜਿੱਥੇ ਆਪਾਂ ਕੱਟ ਲਗਾਇਆ ਸੀ ਆਪਾਂ ਉੱਥੋਂ ਤੱਕ ਇਸ ਤਰੀਕੇ ਨਾਲ ਇੱਥੋਂ ਤੱਕ ਸਿਲਾਈ ਲਗਾ ਕੇ ਲੈ ਆਉਣਾ ਹੈ, ਠੀਕ ਹੈ। ਔਰ ਇਸ ਤੋਂ ਬਾਅਦ ਫਿਰ ਸੂਈ ਨੂੰ ਆਪਾਂ ਨੀਚੇ ਰੱਖ ਕੇ ਕੱਪੜੇ ਦੇ ਵਿੱਚ ਹੀ ਫਿਰ ਆਪਾਂ ਨੂੰ ਫਿਰ ਅੱਗੇ ਨੂੰ ਟਰਨ ਕਰ ਲੈਣਾ ਹੈ ਫਰੰਟ ਵਾਲੀ ਸਾਈਡ ਨੂੰ, ਠੀਕ ਹੈ।
ਉੱਪਰ ਵਾਲੀ ਸਾਈਡ ਟਰਨ ਕਰਕੇ ਫਿਰ ਜਿਹੜਾ ਨੈਕ ਦਾ ਦੂਸਰਾ ਪਾਰਟ ਹੈ, ਇਸ ਤਰੀਕੇ ਨਾਲ ਆਪਾਂ ਇਹਨੂੰ ਪੋਟਲੀ ਬਟਨ ਨੂੰ ਇਸ ਤਰੀਕੇ ਨਾਲ ਉੱਪਰੋਂ ਕਵਰ ਕਰਦਿਆਂ ਹੋਇਆਂ ਇਹਨੂੰ ਉੱਪਰ ਰੱਖ ਕੇ ਇਹਦੇ ਸਟਿਚ ਲਗਾ ਦੇਣੀ ਹੈ। ਔਰ ਧਿਆਨ ਰਹੇ, ਬਿਲਕੁਲ ਮਾਰਜਨ ਨਹੀਂ ਦਿਖਾਈ ਦੇਣਾ ਚਾਹੀਦਾ, ਸਿਰਫ ਬਟਨ ਦੇ ਜਿਹੜੇ ਗੋਲ ਗੋਲ ਬਟਨ ਨੇ ਪੋਟਲੀ ਵਾਲੇ, ਪੋਟਲੀ ਵਾਲੇ ਹੀ ਦਿਖਾਈ ਦੇਣੇ ਚਾਹੀਦੇ ਨੇ। ਬਿਲਕੁਲ ਵੀ ਸਾਡੀ ਪਹਿਲੀ ਸਿਲਾਈ ਵੀ ਨਹੀਂ ਦਿਖਾਈ ਦੇਣੀ ਚਾਹੀਦੀ ਜਿਹੜੀ ਅਸੀਂ ਲਗਾਈ ਹੋਈ ਸੀ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾ ਸਕਦੇ ਹੋ ਔਰ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਇਹ ਬਣ ਕੇ ਬਹੁਤ ਹੀ ਪਿਆਰਾ ਰੈਡੀ ਹੋਇਆ ਹੈ ਸਾਡਾ ਨੈਕ। ਔਰ ਇਸ ਤਰੀਕੇ ਦੇ ਨਾਲ ਇਹਨੂੰ ਤੁਸੀਂ ਸਿਲਾਈ ਬਿਲਕੁਲ ਕਿਨਾਰੇ ਕਿਨਾਰੇ ਸਿਲਾਈ ਲਗਾ ਲੈਣੀ ਹੈ। ਔਰ ਯਾਦ ਰੱਖਣਾ, ਉੱਪਰ ਵਾਲੇ ਜਿਹੜੇ ਇਸ ਟਾਈਮ ਅਸੀਂ ਸਿਲਾਈ ਲਗਾ ਰਹੇ ਹਾਂ, ਇਹ ਵਾਲੇ ਪਾਰਟ ਨੂੰ ਖਿੱਚਣਾ ਨਹੀਂ ਹੈ। ਅਗਰ ਆਪਾਂ ਖਿੱਚਾਂਗੇ ਤੇ ਆਪਣਾ ਉੱਪਰ ਤੋਂ ਜਿਹੜਾ ਨੈਕ ਹੈ ਉਹ ਅਗਾਂਹ ਪਿਛਾਂਹ ਹੋ ਜਾਏਗਾ, ਜੋ ਕਿ ਬਿਲਕੁਲ ਵੀ ਅੱਛਾ ਨਹੀਂ ਲੱਗੇਗਾ। ਤੁਸੀਂ ਇਸ ਗੱਲ ਦਾ ਬਹੁਤ ਧਿਆਨ ਰੱਖਣਾ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਿਲਾਈ ਲਗਾ ਲੈਣੀ ਹੈ ਉੱਪਰ ਤੱਕ। ਠੀਕ ਹੈ, ਔਰ ਤੇ ਤੁਸੀਂ ਚਾਹੋ ਤੇ ਸਿੰਗਲ ਫੁੱਟ ਦੇ ਨਾਲ ਵੀ ਲਗਾ ਸਕਦੇ ਹੋ, ਬਟ ਮੈਂ ਡਬਲ ਫੁੱਟ ਦੇ ਨਾਲ ਹੀ ਇਹਨੂੰ ਲਗਾ ਰਹੀ ਹਾਂ, ਜੋ ਕਿ ਈਜ਼ੀ ਵੀ ਲੱਗ ਰਿਹਾ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਕਿਨਾਰੇ ਸਿਲਾਈ ਲਗਾ ਕੇ ਔਰ ਫਿਰ ਨੈਕ ਦੇ ਦੂਸਰੀ ਸਾਈਡ ਨੂੰ ਇਹਦੇ ਕਿਨਾਰੇ ਕਿਨਾਰੇ ਆਪਾਂ ਸਿਲਾਈ ਲਗਾ ਕੇ ਇਹਨੂੰ ਕੰਪਲੀਟ ਕਰ ਲੈਣਾ ਹੈ। ਹੁਣ ਤੁਸੀਂ ਅਗਰ ਇੱਥੋਂ ਤੱਕ ਵੀਡੀਓ ਵੇਖ ਲਈ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਔਰ ਪਲੀਜ਼ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ, ਕਮੈਂਟ, ਸ਼ੇਅਰ ਕਰਨਾ ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਕਿ ਆਪ ਜੀ ਨੂੰ ਵੀਡੀਓ ਨਵੀਂ ਮਿਲ ਸਕੇ। ਔਰ ਇਸ ਤਰੀਕੇ ਨਾਲ ਸਾਡਾ ਨੈਕ ਬਣ ਕੇ ਰੈਡੀ ਹੋ ਗਿਆ। ਵੇਖੋ ਤੁਸੀਂ ਕਿਵੇਂ ਦਾ ਬਣਿਆ ਹੈ, ਜ਼ਰੂਰ ਦੱਸਣਾ, ਔਰ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਲੱਗੇ ਹੋਏ ਨੇ ਪੋਟਲੀ ਬਟਨ। ਤੁਸੀਂ ਜ਼ਰੂਰ ਟਰਾਈ ਕਰਨਾ। ਔਰ ਉਰਲੀ ਵਾਲੀ ਜਿਹੜੀ ਸੀਨ ਹੈ ਕੱਚੀ, ਉਹਨੂੰ ਆਪਾਂ ਉਧੇੜ ਕੇ ਕੁਛ ਇਸ ਤਰੀਕੇ ਨਾਲ ਸਾਡਾ ਨੈਕ ਬਣ ਕੇ ਰੈਡੀ ਹੋਇਆ ਹੈ। Thank you for watching.